Pandit Mohan Lal SD College Teacher's Day ਮਨਾਇਆ ਧੂਮਧਾਮ ਨਾਲ। ਪ੍ਰਿੰਸੀਪਲ ਮੈਡਮ ਪ੍ਰਦੀਪ ਕੌਰ ਦੀ ਅਗਵਾਈ 'ਚ ਬੱਚਿਆਂ ਅਤੇ ਅਧਿਆਪਕਾਂ ਨੇ ਰਲ ਮਨਾਇਆ ਟੀਚਰ ਡੇ। ਕਾਲਜ ਦੀਆਂ ਵਿਦਿਆਰਥਣਾਂ ਅਤੇ ਸਟਾਫ ਨੇ ਰਲ ਕੱਟਿਆ ਕੇਕ ਅਤੇ ਇੱਕੋ ਹੀ ਮੰਚ ਤੇ ਪਾਈਆਂ ਧਮਾਲਾਂ। ਫਤਿਹਗੜ੍ਹ ਚੂੜੀਆਂ ਦੇ ਪੰਡਿਤ Mohan lal S.D College ਵਿਖੇ ਪ੍ਰਿੰਸੀਪਲ ਮੈਡਮ ਪ੍ਰਦੀਪ ਕੌਰ ਦੀ ਪ੍ਰਧਾਨਗੀ ਹੇਠ ਅਧਿਆਪਕ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਕਰਵਾਏ ਗਏ ਇੱਕ ਸਮਾਰੋਹ ਵਿੱਚ ਸਕੂਲ ਸਟਾਫ ਅਤੇ ਵਿਦਿਆਰਥੀਆਂ ਨੇ ਰਲ ਕੇ ਅਧਿਆਪਕ ਦਿਵਸ ਮਨਾਇਆ, ਜਿਸ ਵਿੱਚ ਕੇਕ ਕੱਟਿਆ ਗਿਆ ਤੇ ਇੱਕ ਹੀ ਮੰਚ ਉੱਪਰ ਅਧਿਆਪਕ ਅਤੇ ਵਿਦਿਆਰਥਣਾਂ ਨੇ ਨੱਚ-ਨੱਚ ਕੇ ਧਮਾਲਾਂ ਪਾਈਆਂ। ਇਸ ਮੌਕੇ ਵਿਦਿਆਰਥਣਾਂ ਵੱਲੋਂ ਵੱਖ-ਵੱਖ ਅਧਿਆਪਕਾਂ ਅਤੇ ਪ੍ਰਿੰਸੀਪਲ ਮੈਡਮ ਪ੍ਰਦੀਪ ਕੌਰ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਿੰਸੀਪਲ ਮੈਡਮ ਪ੍ਰਦੀਪ ਕੌਰ ਨੇ ਕਿਹਾ ਕਿ ਅਧਿਆਪਕ ਦਾ ਕਿੱਤਾ ਇੱਕ ਪਵਿੱਤਰ ਅਤੇ ਉੱਚੀ ਸੋਚ ਵਾਲਾ ਕਿੱਤਾ ਹੁੰਦਾ ਹੈ, ਜਿਸ ਨਾਲ ਬੱਚੇ ਦੇ ਵਿਕਾਸ ਦੇ ਨਾਲ-ਨਾਲ ਦੇਸ਼ ਅਤੇ ਸੂਬੇ ਦਾ ਵੀ ਵਿਕਾਸ ਹੁੰਦਾ ਹੈ। ਮੈਡਮ ਪ੍ਰਿੰਸੀਪਲ ਪ੍ਰਦੀਪ ਕੌਰ ਤੋਂ ਇਲਾਵਾ ਕਾਲਜ ਦੇ ਸਟਾਫ ਅਤੇ ਸਕੂਲੀ ਬੱਚਿਆਂ ਨੇ ਵੀ ਇੱਕ ਦੂਜੇ ਨੂੰ ਅਧਿਆਪਕ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਅਧਿਆਪਕ ਦਿਵਸ ਦੀ ਮਹੱਤਤਾ ਤੋਂ ਜਾਣੂ ਕਰਵਾਇਆ। ਅੰਤ ਵਿੱਚ ਕਾਲਜ ਦੇ ਸਮੂਹ ਸਟਾਫ ਅਤੇ ਵਿਦਿਆਰਥਣਾਂ ਨੇ ਇੱਕ ਮੰਚ ਤੇ ਹੀ ਨੱਚ ਕੇ ਧਮਾਲਾਂ ਪਾਈਆਂ ਅਤੇ ਖੁਸ਼ੀ ਦਾ ਇਜ਼ਹਾਰ ਕੀਤਾ। ਦਿਖਾਉਂਦੇ ਤੁਹਾਨੂੰ ਖਾਸ ਰਿਪੋਰਟ।
ਅੱਜ ਪੂਰੇ ਦੇਸ਼ ਵਿੱਚ Teacher's Day ਜਿਹੜਾ ਧੂਮਧਾਮ ਨਾਲ ਮਨਾਇਆ ਜਾ। ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਦੇ ਐਸਡੀ ਪੰਡਿਤ Mohan lal Collage, ਜਿੱਥੇ ਕਿ ਸਟੂਡੈਂਟਸ ਅਤੇ ਟੀਚਰਸ ਵੱਲੋਂ ਰਲ ਕੇ ਵਧੀਆ ਆਰਗੇਨਾਈਜ਼ਡ ਤਰੀਕੇ ਨਾਲ Teacher's Day ਮਨਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਕਾਲਜ ਦੇ ਪ੍ਰਿੰਸੀਪਲ ਮੈਡਮ ਪ੍ਰਦੀਪ ਕੌਰ, ਗੱਲਬਾਤ ਕਰਦੇ ਹਾਂ ਜੀ। ਅੱਜ Teacher's Day ਤੁਸੀਂ ਸਟੂਡੈਂਟਸ ਅਤੇ ਸਟਾਫ ਨਾਲ ਮਨਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਅੱਜ ਬਹੁਤ ਅੱਛਾ ਲੱਗ ਰਿਹਾ ਹੈ ਔਰ ਸਭ ਤੋਂ ਪਹਿਲੇ ਮੈਂ ਆਪਣੇ ਸਟਾਫ ਨੂੰ ਔਰ ਸਾਰੇ ਹੀ ਹਿੰਦੁਸਤਾਨ ਦੇ ਜਿਹੜੇ ਟੀਚਰਸ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਇਸ Teacher's Day ਦੇ ਉੱਪਰ। ਔਰ ਬੜਾ ਅੱਛਾ ਲੱਗ ਰਿਹਾ ਹੈ। ਅੱਜ ਮੇਰੇ ਬੱਚੇ ਔਰ ਟੀਚਰ ਜਿਹੜੇ ਨੇ, ਸਾਰੇ ਹੀ ਖੁਸ਼ ਨੇ, ਕਿਉਂਕਿ ਇਹ ਮੌਕਾ ਹੀ ਐਸਾ ਹੈ ਕਿ ਟੀਚਰ ਜਿਹੜਾ ਹੈ ਉਹ ਇੱਕ ਅਜਿਹੀ ਪਰਸਨੈਲਿਟੀ ਹੈ ਜਿਸ ਨੇ ਦੇਸ਼ ਦੀ ਉੱਨਤੀ ਦੇ ਵਿੱਚ, ਦੇਸ਼ ਦੀ ਤਰੱਕੀ ਦੇ ਵਿੱਚ, ਦੇਸ਼ ਦੇ ਫਿਊਚਰ ਦੇ ਵਿੱਚ ਬਹੁਤ ਅਹਿਮ ਰੋਲ ਜਿਹੜਾ ਹੈ ਉਹ ਅਦਾ ਕਰਦਾ ਹੈ।
ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਮੈਂ ਆਪਣਿਆਂ ਨੂੰ ਔਰ ਦੇਸ਼ ਦੇ ਸਾਰੇ ਵਿਦਿਆਰਥੀਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਗੁਰੂ ਜਿਹੜਾ ਹੈ, ਗੁਰੂ ਬਿਨਾਂ ਜਿਹੜਾ ਹੈ ਗਿਆਨ ਨਹੀਂ ਹੈ ਔਰ ਗੁਰੂ ਬਗੈਰ ਗਤ ਵੀ ਨਹੀਂ ਹੈ ਔਰ ਇਸ ਕਰਕੇ ਗੁਰੂ ਦਾ ਸਨਮਾਨ ਹੋਣਾ ਬਹੁਤ ਜ਼ਰੂਰੀ ਹੈ। ਇੱਕ ਦਿਨ ਟੀਚਰਸ ਦੀ ਰਿਸਪੈਕਟ ਕਰ ਦੇਣ ਨਾਲ ਰਿਸਪੈਕਟ ਨਹੀਂ ਹੈ, ਦਿਖਾਵੇ ਦੀ ਰਿਸਪੈਕਟ ਨਹੀਂ ਹੋਣੀ ਚਾਹੀਦੀ ਔਰ ਦਿਲਾਂ ਦੇ ਵਿੱਚ ਜਿਹੜੀ ਰਿਸਪੈਕਟ ਹੈ ਬੱਚਿਆਂ ਦੇ ਵਿੱਚ ਗੁਰੂ ਦੇ ਪ੍ਰਤੀ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਕਿ ਸਾਡੇ ਭਵਿੱਖ ਨੂੰ ਉਜਵਲ ਜਿਹੜਾ ਹੈ ਉਹ ਕਰਨਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਹੈਪੀ Teacher's Day ਬੋਲਾਂਗੀ। ਸੋ ਇਹ ਬਹੁਤ ਵੱਡਾ ਦਿਨ ਹੈ ਬੱਚਿਆਂ ਵਾਸਤੇ ਵੀ ਔਰ ਟੀਚਰਸ ਵਾਸਤੇ ਵੀ। ਸੋ ਇਹਨਾਂ ਬੱਚਿਆਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਸਾਰੇ ਸਾਰੇ ਟੀਚਰਾਂ ਵਾਸਤੇ। So happy Teachers' Day to all of you.
ਹਾਂਜੀ ਸਰ, ਅੱਜ ਜਿਹੜਾ Teacher's Day ਅਸੀਂ ਮਨਾ ਰਹੇ ਹਾਂ ਪੰਡਤ Mohan lal S.D Collage 'ਚ, ਇਹ ਜਿਹੜੇ ਸਾਡੇ ਟੀਚਰ ਸਾਡੇ ਆਪਣੇ ਗੁਰੂ ਵੀ ਹੈ, ਉਹਨਾਂ ਨੂੰ ਵੀ ਅੱਜ ਅਸੀਂ ਯਾਦ ਕਰ ਰਹੇ ਹਾਂ ਔਰ ਇਹਨਾਂ ਸਟੂਡੈਂਟਸ ਦੇ ਲਈ ਇੱਕ ਪ੍ਰੇਰਨਾ ਸਰੋਤ ਵੀ ਆ ਕਿ ਅਸੀਂ ਪੜ੍ਹ ਲਿਖ ਕੇ ਜੇ ਇਸ ਸਟੇਜ ਤੇ ਪਹੁੰਚੇ ਹਾਂ ਤੇ ਕੁਝ ਤੁਹਾਨੂੰ ਸਿਖਾ ਰਹੇ ਹਾਂ, ਕੁਝ ਤੁਹਾਡੇ ਤੋਂ ਸਿੱਖ ਰਹੇ ਹਾਂ। ਇਸ ਲਈ ਗੁਰੂ ਦਾ ਮਹੱਤਵ ਇਹੀ ਹੈ ਕਿ ਰਾਹ ਦੱਸਣ ਵਾਲਾ। ਤੇ ਮੈਨੂੰ ਉਮੀਦ ਹੈ ਕਿ ਸਾਡੇ ਸਟੂਡੈਂਟਸ ਜਿਹੜਾ ਇਹ ਸੁਨੇਹਾ ਆਪਣੇ ਘਰ ਲੈ ਕੇ ਜਾਣਗੇ ਔਰ ਦੂਸਰਿਆਂ ਨੂੰ ਵੀ ਦੱਸਣਗੇ। ਧੰਨਵਾਦ।
ਜੀ, happy Teachers' Day to all and always respect your teachers. Thank you.
गुरुर्ब्रह्मा गुरुर्विष्णु गुरुर्देवो महेश्वरा, गुरु साक्षात परब्रह्म तस्मै श्री गुरुवे नमः। सभी हिंदुस्तानियों को शिक्षक दिवस की हार्दिक शुभकामनाएं।
Happy Teachers' Day to all of you.
ਅੱਜ ਤੁਸੀਂ ਐਸਡੀ ਪੰਡਤ Mohan lal Collage ਫਤਿਹਗੜ ਚੂੜੀਆਂ 'ਚ ਸਟਾਫ ਨਾਲ Teacher's Day ਮਨਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ। ਜਿਸ ਤਰ੍ਹਾਂ ਮਤਲਬ ਐਕਸਪੈਕਟੇਸ਼ਨ ਸੀ, ਉਹ ਤੋਂ ਕਾਫੀ ਜ਼ਿਆਦਾ ਵਧੀਆ ਹੋਇਆ। ਮੈਨੂੰ ਬੜੀ ਖੁਸ਼ੀ ਹੈ ਕਿ ਮਤਲਬ ਜਦ ਟੀਚਰਸ ਦੇ ਚਿਹਰੇ 'ਤੇ ਸਮਾਈਲ ਦੇਖੀ ਤੇ ਮਤਲਬ ਅੰਦਰੋਂ ਮਤਲਬ ਹੋਇਆ ਕਿ ਹਾਂ, ਵਧੀਆ, ਟੀਚਰਸ ਨੂੰ ਮਜ਼ਾ ਆਇਆ, ਟੀਚਰਸ ਮਤਲਬ ਇੱਕਦਮ ਫ੍ਰੀ ਹੋ ਗਏ। ਤੇ ਮਤਲਬ ਰੋਜ਼ ਸਟ੍ਰੈਸਫੁਲ ਰਹਿੰਦੇ ਆ, ਇੰਨਾ ਮਤਲਬ ਕਿੰਨੀ ਮਿਹਨਤ ਕਰਦੇ ਆ, ਬੱਚੇ ਵੀ ਉਹਨਾਂ ਨੂੰ ਬੜਾ ਤੰਗ ਕਰਦੇ ਆ ਤੇ ਉਹ ਮਤਲਬ ਰੋਜ਼ ਹੀ ਸਿਰਦਰਦੀ ਮਤਲਬ ਉਹ ਤੋਂ ਮਤਲਬ ਫ੍ਰੀ ਹੋ ਗਏ ਤੇ ਬੜਾ ਮਜ਼ਾ ਆਇਆ ਉਹਨਾਂ ਦੇ ਚਿਹਰੇ 'ਤੇ ਸਮਾਈਲ ਦੇਖ ਕੇ।
Favourite teacher?
ਮੇਰੇ ਫੇਵਰੇਟ ਟੀਚਰ ਆਫ ਕੋਰਸ ਮੇਰੇ ਡਿਪਾਰਟਮੈਂਟ ਦੇ ਥ੍ਰੀ ਟੀਚਰਸ, ਉਹ ਮੇਰੇ ਸਾਰੇ ਫੇਵਰੇਟਸ ਆ। ਸਾਰੇ ਟੀਚਰਸ ਬੜੇ ਮਿਹਨਤੀ ਆ, ਜਿੰਨਾ ਕੋਲ ਵੀ ਮੈਂ ਪੜ੍ਹੀ ਆ ਉਹਨਾਂ ਸਾਰਿਆਂ ਨੇ ਬੜਾ ਵਧੀਆ ਪੜ੍ਹਾਇਆ, ਬਟ ਮੇਰੇ ਡਿਪਾਰਟਮੈਂਟ ਦੇ ਮੇਰੇ ਕਲੋਜ਼ ਆ ਮੈਮ।
ਹਾਂਜੀ, ਅਸੀਂ ਟੀਚਰਸ ਲਈ ਸੋਚ ਲਿਆ ਕਿ ਅੱਜ Teacher's Day ਆ ਤੇ ਆਪਾਂ ਕੁਛ ਉਹਨਾਂ ਲਈ ਸਪੈਸ਼ਲ ਕਰਨਾ ਹੈ। ਉਹ ਸਾਡੇ ਲਈ ਇੰਨਾ ਕੁਛ ਕਰਦੇ ਆ ਤੇ ਆਪਾਂ ਵੀ ਉਹਨਾਂ ਲਈ ਕੁਛ ਕਰਨਾ ਹੈ ਕਿ ਉਹਨਾਂ ਨੂੰ ਮਤਲਬ ਆਪਾਂ ਇੰਜੋਇਮੈਂਟ ਦੇਣੀ ਆ। ਸੋ ਅਸੀਂ ਸੋਚਿਆ ਕਿ ਹੁਣ ਟੀਚਰ ਸਾਡੇ ਲਈ ਇੰਨਾ ਕਰਦੇ ਆ ਤੇ ਆਪਾਂ ਵੀ ਉਹਨਾਂ ਲਈ ਕੁਛ ਕਰੀਏ।